ਸਭ ਤੋਂ ਪਹਿਲਾਂ ਤਾਂ ਪੂਰੇ ਮੀਡੀਆ ਦਾ ਮੈਂ ਬਹੁਤ ਧੰਨਵਾਦ ਕਰਦਾ, ਤੁਸੀਂ ਇੱਥੇ ਪਹੁੰਚੇ ਹੋ। ਤੇ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਜੀ, ਮੈਂ ਆਪਣਾ ਨਾਮ ਡਿਕਲੇਅਰ ਨਹੀਂ ਕਰ ਰਿਹਾ, ਮੈਂ ਪਾਰਟੀ ਕੋਲੇ ਆਪਣੀ ਮੰਗ ਰੱਖ ਰਿਹਾ ਵੀ ਮੈਂ ਪਾਰਟੀ ਤੋਂ ਇੰਨੇ ਲੰਮੇ ਸਮੇਂ ਤੋਂ ਜੁੜਿਆ ਤੇ ਮੈਨੂੰ ਇਹ ਟਿਕਟ ਦਿੱਤੀ ਜਾਵੇ ਤੇ ਮੈਂ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗਾ। ਉਹਦੇ ਸਬੰਧ 'ਚ ਮੈਂ ਪੂਰੇ ਜਿਹੜੇ ਨੌ ਵਿਧਾਨ ਸਭਾ ਉਹਨਾਂ ਵਿੱਚ ਮੀਟਿੰਗਾਂ ਕਰ ਰਿਹਾ। ਉਹਦੇ ਤਹਿਤ ਅੱਜ ਮੈਂ ਮੁਕਤਸਰ ਸਾਹਿਬ ਪਹਿਲੇ ਵੀ ਦੋ ਵਾਰੀ ਮੈਂ ਪਿੰਡਾਂ ਵਿੱਚ ਆ ਚੁੱਕਿਆ, ਸਿਟੀ 'ਚ ਵੀ ਆ ਚੁੱਕਿਆ ਤੇ ਅੱਜ ਫਿਰ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਉਹਨਾਂ ਦੇ ਘਰ ਆਇਆ ਜੀ।
ਤੇ ਮਤਲਬ ਕਿ ਜਿਹੜੇ ਗੋਲਡੀ ਸਾਹਿਬ ਹੈ, ਜਲਾਲਾਬਾਦ ਤੋਂ ਐਮਐਲਏ ਨੇ, ਤੇ ਗੁਰੂ ਸਾਹਿਬ ਵਾਲੇ ਐਮਐਲਏ ਵੀ ਮਤਲਬ ਕਿ ਟਿਕਟ ਦੇ ਦਾਅਵੇਦਾਰ ਮੰਨੀ ਜਾਂਦੇ ਵੀ ਮੈਨੂੰ ਟਿਕਟ ਦਿੱਤੀ ਜਾਵੇ, ਕੀ ਕਹਿਣਾ ਚਾਹੋਗੇ?
ਇਹ ਲੋਕਤੰਤਰ ਹੈ ਜੀ, ਕੋਈ ਵੀ ਟਿਕਟ ਮੰਗ ਸਕਦਾ। ਜੇ ਪਾਰਟੀ ਉਹਨਾਂ ਦੇ ਸਿਰ ਸਿਹਰਾ ਦਿੰਦੀ ਹੈ ਤੇ ਆਪਾਂ ਜੋ ਪਾਰਟੀ ਦਾ ਫੈਸਲਾ ਉਹਨਾਂ ਨੂੰ ਮੰਨਾਂਗੇ, ਪਰ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦੀ ਗੱਲ ਹੋਊਗੀ ਕਦੇ ਵੀ। ਸਰਦਾਰ ਭਗਵੰਤ ਸਿੰਘ ਮਾਨ ਬਹੁਤ ਸਿਆਣੇ ਤੇ ਸੁਲਝੇ ਲੀਡਰ ਹੈ, ਪੰਜਾਬ ਦੇ ਵਿੱਚ ਇਤਿਹਾਸਕ ਜਿਹੜੇ ਮੁੱਖ ਮੰਤਰੀ ਬਣਨਗੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ। ਉਹ ਇੱਦਾਂ ਕਦੇ ਵੀ ਬਾਈ ਇਲੈਕਸ਼ਨਾਂ ਦਾ ਜਿਹੜਾ ਬੋਝ ਹੈ ਉਹ ਪੰਜਾਬ ਦੇ ਲੋਕਾਂ 'ਤੇ ਨਹੀਂ ਪਾਉਣਗੇ, ਕਿਉਂਕਿ ਐਮਪੀ ਤਾਂ ਸਾਡੇ ਬਣਨੇ ਹੀ ਆ, ਫਿਰ ਬਾਈ ਇਲੈਕਸ਼ਨ ਹੋਣਗੇ, ਫਿਰ ਦੁਬਾਰਾ ਇਲੈਕਸ਼ਨ, ਫਿਰ ਇਲੈਕਸ਼ਨਾਂ 'ਚ ਹੀ ਪੰਜਾਬ ਉਲਝਿਆ ਰਹੂਗਾ। ਇੱਦਾਂ ਦਾ ਕੁਛ ਨਹੀਂ ਹੋਊਗਾ, ਪਰ ਫਿਰ ਵੀ ਜੇ ਕੋਈ ਪਾਰਟੀ ਫੈਸਲਾ ਕਰਦੀ ਹੈ ਤੇ ਪਾਰਟੀ ਦੇ ਖਿੜੇ ਮੱਥੇ ਪ੍ਰਵਾਨ ਕਰਾਂਗੇ ਜੀ।
ਤੇ ਗੱਠਜੋੜ ਦਾ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਿਹੜਾ ਗੱਠਜੋੜ ਵਾਲਾ ਮਸਲਾ, ਮੈਂ ਤਾਂ ਛੋਟੇ ਜਿਹੇ ਲੈਵਲ ਦਾ ਲੀਡਰ ਹਾਂ, ਉਹ ਵੱਡੇ ਲੈਵਲ ਦੀਆਂ ਗੱਲਾਂ, ਉਹ ਪਾਰਟੀ ਹਾਈ ਕਮਾਂਡ ਨੂੰ ਪਤਾ। ਪਰ ਜਿੱਥੋਂ ਤੱਕ ਸਾਡੇ ਰਾਜ ਸਭਾ ਮੈਂਬਰ ਤੇ ਜਿਹੜੇ ਸੰਗਠਨ ਦੇ ਇੰਚਾਰਜ ਆ ਪੂਰੇ ਇੰਡੀਆ ਦੇ, ਭਾਰਤ ਦੇ, ਉਹਨਾਂ ਸੰਦੀਪ ਪਾਠਕ ਜੀ ਨੇ ਦੱਸਿਆ ਵੀ ਜਿਹੜਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਵੀ ਪੰਜਾਬ ਅਸੀਂ ਆਪਣੇ ਤੌਰ 'ਤੇ ਲੜਾਂਗੇ, ਬਾਕੀ ਜਿੱਥੇ ਵੀ ਸਾਡੀ ਪਾਰਟੀ ਹੈ ਉੱਥੇ ਸੀਟਾਂ ਦੀ ਵੰਡ ਹੋ ਚੁੱਕੀ ਹੈ, ਪੰਜਾਬ 'ਚ ਕੋਈ ਗੱਠਜੋੜ ਨਹੀਂ ਹੋਊਗਾ।